ਅੱਜ ਆਪਾਂ ਤੁਹਾਡੇ ਖਾਤਰ ਸਿਰਫ ਚਾਰ ਲੱਖ ਦਾ ਮਕਾਨ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ, ਵੀਡੀਓ ਪ੍ਰੋਪਰ ਇਹਨਾਂ ਨੇ ਬਣਾ ਕੇ ਭੇਜੀ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈਗਾ, ਤੁਸੀਂ ਵੇਚਣਾ ਚਾਹੁੰਦੇ ਹੋ, ਉੱਪਰ ਆਪਣਾ ਨੰਬਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਵੀਡੀਓ, ਫੋਟੋਆਂ, ਜਾਣਕਾਰੀ ਭੇਜੋ ਜੀ। ਆਪਾਂ ਵੀਡੀਓ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਲੈ ਕੇ ਆਉਣਾ, ਤੁਹਾਨੂੰ ਪਤਾ ਹੀ ਹੈ ਜੀ। ਤੇ ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ ਜਲੰਧਰ ਏਰੀਆ ਚੋਂ, ਤੁਹਾਡੇ ਖਾਤਰ ਆਪਾਂ ਜਲੰਧਰ ਏਰੀਆ ਚੋਂ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ ਜੀ। ਸਿਰਫ ਚਾਰ ਲੱਖ ਰੁਪਏ ਡਿਮਾਂਡ ਹੈ ਤੇ ਬਾਕੀ ਮਾਲਕ ਕਹਿੰਦੇ ਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਵਾਂਗੇ, ਚਾਰ ਲੱਖ ਦੇ ਵਿੱਚੋਂ ਵੀ ਥੋੜਾ ਬਹੁਤਾ ਹੋ ਜਾਊਗਾ। ਤੇ ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਸਾਢੇ ਤਿੰਨ ਜਿਹੜੇ ਵੱਡੇ ਮਰਲੇ ਹੁੰਦੇ ਆ ਉਹ ਜਗ੍ਹਾ ਜੀ। ਬਾਕੀ ਮਕਾਨ ਤੁਸੀਂ ਦੇਖ ਹੀ ਲਿਆ, ਮਾਲਕ ਨੇ ਸਾਰਾ ਕੁਝ ਦੱਸ ਹੀ ਦਿੱਤਾ ਤੇ ਵਧੀਆ ਮਕਾਨ ਬਣਿਆ ਹੋਇਆ। ਕਿਸੇ ਨੂੰ ਪਸੰਦ ਆਇਆ ਤਾਂ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਛਿਹੱਤਰ ਪੰਜ ਸੌ ਉਨੱਤੀ ਉਨਤਾਲੀ ਦੋ ਸੌ ਚੁਰਾਨਵੇਂ। ਦੁਬਾਰਾ ਕਨਫਰਮ ਕਰਵਾ ਦੇਣਾ ਤੁਹਾਨੂੰ ਛਿਹੱਤਰ ਪੰਜ ਸੌ ਉਨੱਤੀ ਉਨਤਾਲੀ ਦੋ ਸੌ ਚੁਰਾਨਵੇਂ। ਇਸੇ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਮਕਾਨ ਪਸੰਦ ਆਏਗਾ। ਬਾਕੀ ਮਕਾਨ ਦੀ ਗੱਲਬਾਤ ਆਪਾਂ ਪੂਰੀ ਕਰ ਲਈ, ਮਕਾਨ ਤੁਸੀਂ ਦੇਖ ਲਿਆ ਹੋਊਗਾ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂਗੀ। ਤੇ ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ, ਤਾਂ ਕਰਕੇ ਆਪਾਂ ਲੈ ਕੇ ਪਹੁੰਚੇ ਹਾਂ ਸਸਤਾ ਤੁਹਾਡੇ ਖਾਤਰ ਮਕਾਨ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲ ਜੂਗਾ, ਉਹਨੂੰ ਜਰੂਰ ਦੱਬ ਦਿਓ। ਤੇ ਜੇ ਤੁਸੀਂ ਨਵੇਂ ਪਹੁੰਚੇ ਹੋ ਜੀ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਸਾਰੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਤੁਹਾਨੂੰ ਬਟਨ ਮਿਲੂਗਾ, ਉਹਨੂੰ ਦੱਬ ਦਿਓ ਜੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਇਸੇ ਤਰ੍ਹਾਂ ਆਪਦਾ ਪਿਆਰ ਬਸ ਬਣਾ ਕੇ ਰੱਖਿਓ ਹਮੇਸ਼ਾ ਹੀ, ਤੇ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਹਮੇਸ਼ਾ ਆਉਂਦੇ ਰਹਾਂਗੇ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿਹੋ ਜਿਹਾ ਮਕਾਨ ਚਾਹੀਦਾ, ਕਿੰਨੇ ਰੇਟ ਚਾਹੀਦਾ, ਕਿਹੜੇ ਏਰੀਏ ਚਾਹੀਦਾ, ਦੱਸੋ ਮੈਨੂੰ। ਤੇ ਕਿਸੇ ਨੇ ਸੇਲ ਕਰਨਾ ਹੋਵੇ, ਕਿਸੇ ਨੇ ਵੇਚਣਾ ਹੈ, ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਜਿਹੜੀ ਵੀਡੀਓ ਬਣਾਉਣੇ ਹੋ ਉਹ ਪ੍ਰੋਪਰ ਬਣਾਇਆ ਕਰੋ ਜੀ, ਫੋਨ ਨੂੰ ਟੇਢਾ ਕਰਕੇ, ਤੇ ਵਧੀਆ ਵੀਡੀਓ ਤਿੰਨ ਤੋਂ ਚਾਰ ਮਿੰਟ ਦੀ, ਚਾਹੇ ਲੰਮੀ ਕਿੰਨੀ ਮਰਜ਼ੀ ਹੋ ਜੇ, ਤੇ ਜ਼ਿਆਦਾ ਛੋਟੀ ਨਾ ਬਣਾਇਆ ਕਰੋ, ਤੇ ਵਧੀਆ ਤਰੀਕੇ ਨਾਲ ਬਣਾਇਆ ਕਰੋ। ਤੇ ਆਪਾਂ ਉਹ ਤੋਂ ਬਾਅਦ ਐਡ ਤੁਹਾਡੀ ਲਗਾ ਦੇਵਾਂਗੇ ਬਿਲਕੁਲ ਫਰੀ ਦੇ ਵਿੱਚ। ਤੇ ਆਪਣਾ ਨੰਬਰ ਤੁਸੀਂ ਨੋਟ ਕਰ ਲਿਆ ਹੋਊਗਾ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, ਤੇ ਮਾਲਕ ਦਾ ਨੰਬਰ ਤੁਹਾਨੂੰ ਪਹਿਲਾਂ ਮੈਂ ਦੇਤਾ ਸੀਗਾ, ਤੇ ਗੱਲ ਤੁਸੀਂ ਆਪੇ ਕਰੋ ਜੀ।